ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਹਾਂ। ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ ਜੀ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ। ਆ ਜਾਓ ਜੀ, ਭਾਜੋ ਜੀ, ਖੇਡ ਆਈਏ ਕਿੱਦਾਂ ਖੇਡ ਰਿਹਾ ਸੀ, ਕਿੱਦਾਂ ਖੇਡ ਰਿਹਾ ਸੀ।
ਗਲਤੀ ਹੈ ਬੰਦੇ ਦੀ।
ਕਦੇ ਫਲਾਣੀ ਜਨਾਨੀ, ਕਦੇ ਧਮਕੀ ਜਨਾਨੀ, ਕਿਹੜੀ ਘਰ ਵਾਲੀ ਬਰਦਾਸ਼ਤ ਕਰਨੀ? ਪਹਿਲਾਂ ਹੀ ਘਰ ਵਾਲੀ ਦਾ ਫਾਹਾ ਲਿਆ।
ਆਹ ਤੇ ਹੈ ਜੀ ਸਤਨਾਮ ਸਿੰਘ ਹੈ, ਮੈਨੂੰ ਪੁਲਿਸ ਚ ਆ, ਉਹਦੇ ਨਾਲ ਬਰਾਬਰ ਗੱਲਾਂ ਮਾਰ। ਇਹ ਚੈਟ ਕਰੀ ਹੋਈ ਆ, ਤੁਹਾਨੂੰ ਦਿਖਾਉਣਾ, ਮੈਸੇਜ ਡਿਲੀਟ ਕਰਿਆ ਨਾ ਉੱਪਰ ਵੀ ਇਹਦੇ ਮੋਬਾਈਲ।
ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਹਾਂ ਆਪਾਂ, ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ।
ਜਦੋਂ
ਮੇਰਾ ਦੋ ਵਾਰ ਤਾਂ ਇਹ ਬੰਦੇ ਨੇ ਅਬੋਰਸ਼ਨ ਕਰਾਤਾ, ਕਹਿੰਦਾ ਜਾਇਦਾਦ ਤੇ ਹੱਕ ਬਣਦਾ।
ਪ੍ਰੂਫ ਦਿਖਾਓ ਜੀ, ਇੱਕ ਵਾਰੀ ਹੋਇਆ ਜੀ ਬਰਾਬਰ ਹੋਇਆ।
ਕਿਉਂ ਕਰਵਾਇਆ ਜੀ? ਮੇਰਾ ਬੱਚਾ ਕਿਉਂ ਕਰਾਇਆ?
ਕਿਉਂ ਕਿਸੇ ਨੇ ਕੌਣ ਧੱਕੇ ਨਾਲ ਕਰਵਾਉਂਦਾ?
ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ।
ਨਾ ਤੈਂ ਕਿਉਂ ਤੈਂ ਨਾ ਤੂੰ ਬੱਚੀ ਤਾਂ ਹੈ ਨਹੀਂ, ਤੈਂ ਕਿਉਂ ਕਰਾਇਆ?
ਹਾਂ, ਧੱਕੇ ਨਾਲ ਕੌਣ ਕਰਵਾ ਲੂਗਾ?
ਕਹਿੰਦਾ ਜੀ ਕਿਉਂ? ਮੈਂ ਕਹਿੰਦਾ ਕਹਿ ਕੇ ਗੱਲ ਕਰਮ ਕੇ ਉਹ ਲਿਆ ਤੀ ਰਿਸ਼ਤਾ।
ਆਹ ਲਿਖਤਾਂ ਤਾਂ ਨਹੀਂ ਸਾਈਨ ਹੋਏ ਹੋਏ ਜਿਹੜੀ ਇਹ ਤਾਂ
ਪਹਿਲਾਂ ਤੇਰੇ ਨਾਲ ਗੱਲ
ਨਹੀਂ ਕਾਰ ਮੈਂ ਤਾਂ ਇਹਨੇ ਇਹ ਵੀ ਸੀਗਾ ਵੀ ਮੈਂ ਘਰੋਂ ਨਹੀਂ ਕੱਢਦਾ ਤੁਹਾਨੂੰ ਵਿਆਹ ਕੇ ਲੈ ਕੇ ਆਇਆ।
ਨਾ ਵਾਸ਼ਿੰਗ ਵਾਲੀ ਗੱਲ ਕਰਮੀ ਤੀ, ਫਿਰ ਤਾਂ ਤੂੰ ਵੀ ਬਰਾਬਰ ਦੀ ਦੋਸ਼ੀ ਐ।
ਹਾਂਜੀ, ਕਹਿੰਦਾ ਮੈਂ ਬੱਚੇ
ਹਾਂ, ਕਿਉਂ ਕਰੀ ਇਹਨੂੰ ਵੀ ਮੈਂ ਵਾਸ਼ਿੰਗ ਕਰਾਉਂਗੀ?
ਕਹਿੰਦਾ ਜੀ ਮੈਂ ਤਾਂ ਰੱਖੂੰ ਘਰੇ।
ਫਿਰ ਨਾ ਤੂੰ ਪਹਿਲਾਂ ਹੀ ਜਵਾਬ ਦਿੰਦੀ ਮੈਂ ਨਹੀਂ ਆਉਂਦੀ ਤੇਰੇ ਜਦੋਂ।
ਇਹਦੇ ਰਿਸ਼ਤੇਦਾਰ ਆ ਲਈ, ਮਾਮੇ ਵੀ ਆਲੇ, ਉਹਨਾਂ 'ਚ ਫੈਸਲਾ ਕਰਿਆ ਇਹ ਕੁੜੀ ਦੇ ਜੀ।
ਕਿਹਦੇ ਮਾਮੇ? ਅੱਛਾ,
ਉੱਥੋਂ ਵੀ ਇਹ ਉਹ ਵੀ ਵਿਚਾਰੇ ਪਿੱਛੇ ਹਟ ਕੇ ਵੀ ਇਹ ਉਹ ਨਹੀਂ ਕਰਦੀ। ਮਾਸੀ ਦਾ ਮੁੰਡਾ ਵੀ ਹੋ ਗਿਆ ਜੀ ਪਿੱਛੇ ਕਈ, ਉਹ ਆਪਣੇ ਨਾਲ ਤੁਰਦੇ ਨੇ, ਕਹਿੰਦੇ ਵੀ ਇਹਦਾ ਕਸੂਰ ਹੈ ਜੀ।
ਇਹਦੇ ਰਿਸ਼ਤੇਦਾਰ ਤੁਹਾਡੇ ਨਾਲ ਜੁੜ ਗਏ?
ਹਾਂ ਜੀ ਹਾਂ, ਉਹ ਉਹਨਾਂ ਦੇ ਜਦ ਮਰਜ਼ੀ ਬੁਲਾ ਲਓ, ਉਹਨਾਂ ਦੇ ਵਿੱਚ ਲੈ ਲਓ ਜੀ ਆਪਾਂ। ਇਹਦੇ ਮਾਂ ਵੀ, ਇਹਦੀ ਮਾਂ ਵੀ ਕਹਿੰਦੀ ਰਹੀ ਹੈ ਜੀ ਪਹਿਲਾਂ, ਕਹਿੰਦੀ ਚਰਨਜੀਤ ਇਹਨੂੰ ਕੁੱਟ ਕੇ ਉਹ ਕਰ ਲਾ, ਪੋਚੇ ਇਹ ਲਾਉਂਦਾ ਜੀ।
ਅੱਛਾ।
ਹਾਂ ਜੀ, ਝਾੜੂ ਪੋਚਾ ਸਭ ਕੁਝ ਇਹ ਲਾਉਂਦਾ। ਇਹ ਕਹਿੰਦੇ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਇਹ ਫੋਨ ਲੈ ਕੇ ਹੀ ਪਿੱਛੇ ਵਿਹੜੇ 'ਚ ਵਗ ਜਾਂਦੇ ਨੇ।
ਮੈਨੂੰ ਕਹਿੰਦਾ ਸਾਡੇ ਘਰ 'ਚ ਤੂੰ ਕੋਈ ਕੁਛ ਨਹੀਂ ਕਰਨਾ ਆਪਦੀ।
ਸਰਪੰਚ ਪਹਿਲਾਂ ਦੀ ਉਹਨੂੰ ਤੁਸੀਂ ਪੁੱਛ ਸਕਦੇ ਹੋ।
ਆ ਮੈਨੂੰ ਉਹ ਕਰ ਜਿਹੜੇ ਵਾ ਸਰਪੰਚ ਦੇ ਸਾਈਨ ਨੇ ਨਾ ਲਿਖਤਾਂ 'ਚ, ਉਹ ਜੇ ਬੁਲਾ ਲਓ ਜੀ, ਜੇ ਉਹ ਉਹ ਕਰ ਜੇ ਉਹਨੂੰ ਧਮਕੀਆਂ ਦਵਾਉਂਦੀ ਆ ਵਾਲਾ ਅੱਗੇ ਉੱਤੋਂ।
ਇਹ ਮੀਡੀਆ ਤੇ ਦੇਖ ਲੈਂਦੇ ਆ, ਇੱਥੇ ਫੈਸਲਾ ਹੋ ਰਿਹਾ, ਐ ਹੋ ਰਿਹਾ, ਉਧਰ ਨੂੰ ਤੁਰ ਪਊ, ਇੱਥੋਂ ਲੰਘ ਗਿਆ ਹੋਰ ਪਾਸੇ ਵਗ ਜੂ।
ਇਹਨੂੰ ਸਮਝਾਓ। ਚਲੋ ਬਾਬਾ ਜੀ, ਇਹਨੂੰ ਸਮਝਾ ਦੇ ਵੀ
ਤੁਸੀਂ ਜਵਾਬ ਦੇਤਾ ਥੋੜੇ ਚਿਰ ਨੂੰ ਦੇਖ ਲਿਓ, ਫੇਰ ਆਊ ਕਿਤੇ ਹੋਰ। ਕਿਸੇ ਥਾਣੇ 'ਚ ਨਹੀਂ, ਕਿਸੇ ਪੰਚਾਇਤਾਂ 'ਚ ਨਹੀਂ ਹੋਇਆ ਇਹਦਾ ਕੋਈ ਵੀ, ਉਹ ਗਾਹਾਂ ਗਾਹਾਂ ਜਾਈ ਜਾਂਦੀ ਹੈ।
ਗੱਲ ਦੱਸੋ ਤੁਸੀਂ, ਸਾਰੀ ਪੰਚਾਇਤ ਬੈਠੀ ਆ, ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਆ ਆਪਾਂ, ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ।
ਜਦੋਂ
ਮੈਂ ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਆ। ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ ਜੀ?
ਜਦੋਂ ਡਿਊਟੀ
ਬਾਪ ਮੇਰਾ ਗਰੀਬ ਆ।
ਚੁੱਪ ਕਰ ਬਾਈ, ਉਹਨੂੰ ਲੈ ਲੈਣ ਦੇ ਮੌਕਾ।
ਨਹੀਂ, ਵਿਆਹ ਕੀ ਸੋਚ ਕੇ ਕਰਵਾਇਆ ਇਹਨਾਂ ਨੇ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ।
ਜਦੋਂ ਮੈਂ ਡਿਊਟੀ ਜਾਣਾ ਜੀ, ਮੈਂ
ਸਾਨੂੰ ਨੀ ਇਹਨਾਂ ਨੇ ਛੇ ਸੱਤ ਲੱਖ ਚਾਹੀਦਾ।
ਇੱਕ ਮਿੰਟ ਮੁੱਤੇ ਨੂੰ ਗੱਲ ਕਰ ਲੈਣ, ਤੈਨੂੰ
ਰਾਤ ਦੀ
ਇੱਕ ਮਿੰਟ, ਤਿੰਨ ਮਿੰਟ ਟਾਈਮ।
ਮੌਕਾ ਦਿੱਤਾ, ਤੂੰ ਚੁੱਪ ਕਰ।
ਭਾਜੋ ਜੀ, ਆ ਜਾਓ ਜੀ, ਭਾਜੋ ਜੀ, ਖੇਡ ਆਈਏ ਖੇਡਾਂ ਤਾਂ ਕਰਕੇ
ਠੀਕ ਹੈ, ਮੇਰੀ ਘਰ ਵਾਲੀ
ਵਿਚੋਲਾ ਤੁਹਾਡਾ ਕੌਣ ਹੈ?
ਪਿੰਡ ਦੇ ਸੀਗੇ ਸਾਡੇ,
ਰਿਸ਼ਤੇਦਾਰ ਨੇ।
ਅੱਛਾ।
ਉਹਨਾਂ ਦੇ ਘਰੀ ਰਾਤ ਕੱਟੀ ਸੀ ਜਾਂ ਕੁੱਟ ਕੇ ਕੱਢਿਆ ਸੀਗਾ ਜੀ।